ਸੰਗਤ ਜੀ, sakhi Shri Guru Nanak Dev ji ਦੀ। ਇੱਕ ਵਾਰ ਦੀ ਗੱਲ ਹੈ, ਸ਼੍ਰੀ guru nanak dev ji ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਯਾਤਰਾ ਕਰਦੇ ਹੋਏ ਪਹਾੜੀ ਇਲਾਕੇ ਵਿੱਚ ਪਹੁੰਚੇ। ਇਹ ਥਾਂ ਮੌਜੂਦਾ ਜੋ ਪਾਕਿਸਤਾਨ ਦੇ ਹਸਨ ਅਬਦਾਲ ਦੇ ਨੇੜੇ ਸੀ। ਇੱਥੇ ਇੱਕ ਅਹੰਕਾਰੀ ਜੋਗੀ ਵਸਦਾ ਸੀ, ਜਿਸ ਦਾ ਨਾਮ ਵਲੀ ਕੰਧਾਰੀ ਸੀ। ਇਸ ਇਲਾਕੇ ਵਿੱਚ ਇੱਕ ਹੀ ਝਰਨਾ ਸੀ, ਜਿਸ ਰਾਹੀਂ ਸਾਰੇ ਪਿੰਡ ਦੇ ਲੋਕ ਪਾਣੀ ਲੈਂਦੇ ਸੀ। ਜਦ guru nanak dev ji ਇੱਥੇ ਪਹੁੰਚੇ ਤਾਂ ਉਹਨਾਂ ਦੇ ਆਉਣ ਨਾਲ ਵਲੀ ਕੰਧਾਰੀ ਨੇ ਝਰਨੇ ਦਾ ਪਾਣੀ ਬੰਦ ਕਰ ਦਿੱਤਾ ਤੇ ਉਸਨੇ ਕਿਹਾ, ਤੁਹਾਡਾ ਗੁਰੂ ਐਡਾ ਵੱਡਾ ਹੈ ਤਾਂ ਆਪੇ ਪਾਣੀ ਲੱਭ ਲਓ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਇਸ ਪਹਾੜ ਤੋਂ ਇੱਕ ਪੱਥਰ ਹਟਾਓ। ਤਾਂ ਭਾਈ ਮਰਦਾਨਾ ਜੀ ਗੁਰੂ ਜੀ ਦੀ ਹਜ਼ੂਰੀ 'ਚ ਇੱਕ ਪੱਥਰ ਹਟਾਇਆ ਤੇ ਉੱਥੋਂ ਇੱਕ ਨਵਾਂ ਝਰਨਾ ਲੱਭ ਲਿਆ, ਜਿਸ ਦਾ ਪਾਣੀ ਬੜਾ ਸਾਫ਼ ਤੇ ਮਿੱਠਾ ਸੀਗਾ। ਸਾਰੇ ਲੋਕ ਚੌਂਕ ਗਏ ਤੇ ਉੱਥੇ ਬਹੁਤ ਸਾਰਾ ਪਾਣੀ ਇਕੱਠਾ ਹੋ ਗਿਆ। ਸਾਰੇ ਪਿੰਡ ਦੇ ਲੋਕ ਉੱਥੋਂ ਹੀ ਪਾਣੀ ਲੈਣ ਲੱਗ ਪਏ। ਜਦੋਂ ਇਹ ਗੱਲ ਵਲੀ ਕੰਧਾਰੀ ਨੂੰ ਪਤਾ ਲੱਗੀ ਤਾਂ ਉਹ ਬੜੇ ਗੁੱਸੇ ਵਿੱਚ ਆ ਗਿਆ ਤੇ ਆਪਣੇ ਅਹੰਕਾਰ ਵਿੱਚ ਆ ਕੇ ਉਸਨੇ ਪਹਾੜ ਦਾ ਇੱਕ ਵੱਡਾ ਟੁਕੜਾ ਗੁਰੂ ਜੀ ਵੱਲ ਸੁੱਟ ਦਿੱਤਾ। ਜਦ ਉਹ ਪੱਥਰ ਗੁਰੂ ਜੀ ਵੱਲ ਆ ਰਿਹਾ ਸੀ ਤਾਂ guru nanak dev ji ਨੇ ਆਪਣੇ ਹੱਥ ਦੇ ਨਾਲ ਉਸ ਪੱਥਰ ਨੂੰ ਰੋਕ ਲਿਆ। ਪੱਥਰ ਉੱਤੇ ਗੁਰੂ ਜੀ ਦੇ ਹੱਥ ਦੀ ਛਾਪ ਅੱਜ ਵੀ ਹੈ। ਇਹੀ ਥਾਂ ਅੱਜ ਪੰਜਾ ਸਾਹਿਬ ਦੇ ਨਾਂ ਨਾਲ ਜਾਣੀ ਜਾਂਦੀ ਹੈ, ਜੋ ਪਾਕਿਸਤਾਨ ਦੇ ਹਸਨ ਅਬਦਾਲ ਵਿੱਚ ਸਥਿਤ ਹੈ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।
ਸੰਗਤ ਜੀ, sakhi Shri Guru Nanak Dev ji ਦੀ। ਇੱਕ ਵਾਰ ਦੀ ਗੱਲ ਹੈ, ਸ਼੍ਰੀ guru nanak dev ji ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਯਾਤਰਾ ਕਰਦੇ ਹੋਏ ਪਹਾੜੀ ਇਲਾਕੇ ਵਿੱਚ ਪਹੁੰਚੇ। ਇਹ ਥਾਂ ਮੌਜੂਦਾ ਜੋ ਪਾਕਿਸਤਾਨ ਦੇ ਹਸਨ ਅਬਦਾਲ ਦੇ ਨੇੜੇ ਸੀ। ਇੱਥੇ ਇੱਕ ਅਹੰਕਾਰੀ ਜੋਗੀ ਵਸਦਾ ਸੀ, ਜਿਸ ਦਾ ਨਾਮ ਵਲੀ ਕੰਧਾਰੀ ਸੀ। ਇਸ ਇਲਾਕੇ ਵਿੱਚ ਇੱਕ ਹੀ ਝਰਨਾ ਸੀ, ਜਿਸ ਰਾਹੀਂ ਸਾਰੇ ਪਿੰਡ ਦੇ ਲੋਕ ਪਾਣੀ ਲੈਂਦੇ ਸੀ। ਜਦ guru nanak dev ji ਇੱਥੇ ਪਹੁੰਚੇ ਤਾਂ ਉਹਨਾਂ ਦੇ ਆਉਣ ਨਾਲ ਵਲੀ ਕੰਧਾਰੀ ਨੇ ਝਰਨੇ ਦਾ ਪਾਣੀ ਬੰਦ ਕਰ ਦਿੱਤਾ ਤੇ ਉਸਨੇ ਕਿਹਾ, ਤੁਹਾਡਾ ਗੁਰੂ ਐਡਾ ਵੱਡਾ ਹੈ ਤਾਂ ਆਪੇ ਪਾਣੀ ਲੱਭ ਲਓ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਇਸ ਪਹਾੜ ਤੋਂ ਇੱਕ ਪੱਥਰ ਹਟਾਓ। ਤਾਂ ਭਾਈ ਮਰਦਾਨਾ ਜੀ ਗੁਰੂ ਜੀ ਦੀ ਹਜ਼ੂਰੀ 'ਚ ਇੱਕ ਪੱਥਰ ਹਟਾਇਆ ਤੇ ਉੱਥੋਂ ਇੱਕ ਨਵਾਂ ਝਰਨਾ ਲੱਭ ਲਿਆ, ਜਿਸ ਦਾ ਪਾਣੀ ਬੜਾ ਸਾਫ਼ ਤੇ ਮਿੱਠਾ ਸੀਗਾ। ਸਾਰੇ ਲੋਕ ਚੌਂਕ ਗਏ ਤੇ ਉੱਥੇ ਬਹੁਤ ਸਾਰਾ ਪਾਣੀ ਇਕੱਠਾ।